ਪੰਜਾਬ ਦੀ ਪਟਿਆਲਾ ਦੀ ਧੀ ਕ੍ਰਿਸ਼ੀਕਾ ਜੋਸ਼ੀ, ਮੈਂ ਆਪਣੇ ਜਜ਼ਬੇ ਨਾਲ ਇਤਿਹਾਸ ਰਚਿਆ। ਕ੍ਰਿਸ਼ੀਕਾ ਜੋਸ਼ੀ ਪੰਜਾਬ ਦੀ ਪਹਿਲੀ ਕੁੜੀ ਹੈ ਜਿਸ ਨੇ ਸ਼ੂਟਿੰਗ ਇਵੈਂਟ ਵਿੱਚ ਸਿਲੈਕਟ ਹੋ ਕੇ 16ਵੇਂ ਏਸ਼ੀਅਨ ਚੈਂਪੀਅਨਸ਼ਿਪ 2025 ਵਿੱਚ ਤਗਮਾ ਹਾਸਲ ਕੀਤਾ। ਕਜ਼ਾਕਿਸਤਾਨ ਦੇ ਵਿੱਚ 16 ਅਗਸਤ ਤੋਂ 30 ਅਗਸਤ ਤੱਕ ਹੋਈ ਸੀ ਅਤੇ ਇਸ ਚੈਂਪੀਅਨਸ਼ਿਪ ਵਿੱਚ ਏਸ਼ੀਆ ਦੇ ਵੱਖ-ਵੱਖ ਦੇਸ਼ਾਂ ਦੇ ਸ਼ੂਟਰ ਵਿੱਚੋਂ ਹਿੱਸਾ ਲਿਆ ਗਿਆ ਸੀ। ਇਸ ਮੌਕੇ ਕ੍ਰਿਸ਼ੀਕਾ ਜੋਸ਼ੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਕੀ ਨਾਮ ਹੈ ਜੀ?
ਮੇਰਾ ਨਾਮ ਕ੍ਰਿਸ਼ੀਕਾ ਜੋਸ਼ੀ।
ਕਿੱਦਾਂ ਲੱਗਦਾ 16ਵੀਂ ਜਿਹੜੀ ਚੈਂਪੀਅਨਸ਼ਿਪ ਤੇ ਤੁਸੀਂ ਮੈਡਲ ਲੈ ਕੇ ਆਏ ਹੋ, ਕਿਹੜਾ ਮੈਡਲ ਲਿਆਏ ਹੋ ਤੇ ਕਿੱਦਾਂ ਦਾ ਫੀਲ ਹੋਇਆ ਕਿ ਕਿੱਦਾਂ ਮਹਿਸੂਸ?
ਸਰ, ਮੈਂ ਸਿਲਵਰ ਮੈਡਲ ਜਿੱਤ ਕੇ ਲਿਆਈ ਹਾਂ 16ਵੀਂ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਦੇ ਵਿੱਚੋਂ। ਕਾਫੀ ਪ੍ਰਾਊਡ ਮੂਮੈਂਟ ਹੈ, ਇੱਕ ਮਾਈਲਸਟੋਨ ਕੰਪਲੀਟ ਕੀਤਾ ਮੈਂ ਆਪਣਾ ਜਿਹੜਾ ਜ਼ਿੰਦਗੀ ਦਾ ਮੈਂ ਸੋਚ ਕੇ ਰੱਖਿਆ ਸੀਗਾ, ਤੇ ਕਾਫੀ ਅੱਛੀ ਅਚੀਵਮੈਂਟ ਹੈ ਮੇਰੇ ਲਈ।
ਕਿਹੜੀ ਥਾਂ ਤੇ ਹੋਈ ਸੀ ਇਹ ਚੈਂਪੀਅਨਸ਼ਿਪ?
ਇਹ ਕਜ਼ਾਕਿਸਤਾਨ ਵਿਖੇ ਹੋਈ ਸੀ, ਸ਼ਿਮਕੈਂਟ ਦੇ ਵਿੱਚ ਹੋਈ ਸੀ।
ਤੇ ਕਿੰਨੇ ਦੇਸ਼ਾਂ ਦੇ ਪਾਰਟਿਸਪੇਟ ਕਰਨ ਆਏ?
ਮੈਨੂੰ ਸਰ ਕੋਈ ਐਗਜ਼ੈਕਟ ਨੰਬਰ ਨਹੀਂ ਪਤਾ, ਬਟ ਆਲਮੋਸਟ ਏਸ਼ੀਆ ਦੇ ਜਿੰਨੀ ਵੀ ਕੰਟਰੀਜ਼ ਹੈਗੀਆਂ, ਸਾਰਿਆਂ ਨੇ ਪਾਰਟਿਸਿਪੇਟ ਕੀਤਾ ਸੀ। 15 ਤੋਂ 16 ਕੰਟਰੀਜ਼ ਹੋਣਗੀਆਂ।
ਤੁਸੀਂ ਕਿਹੜੇ ਇਵੈਂਟ ਦੇ ਵਿੱਚ ਸਿਲਵਰ ਮੈਡਲ ਲਿਆ?
ਮੈਂ ਡਬਲ ਟਰੈਪ ਇਵੈਂਟ ਦੇ ਵਿੱਚ ਸਿਲਵਰ ਲਿਖੀ।
ਤੁਹਾਡੇ ਡਬਲ ਟਰੈਪ ਇਵੈਂਟ ਦੇ ਵਿੱਚ ਕਿੰਨੇ ਪਾਰਟਿਸਪੇਟ ਸੀਗੇ ਜਿਨ੍ਹਾਂ ਨੇ ਤੁਹਾਡਾ ਨਾਲ ਪਾਰਟਿਸਪੇਟ ਕੀਤਾ?
ਐਗਜ਼ੈਕਟ ਨੰਬਰ ਮੈਂ ਨਹੀਂ ਦੱਸ ਸਕਦੀ ਸਰ, ਮੈਨੂੰ ਐਵੇਂ ਕੋਈ ਆਈਡੀਆ ਨਹੀਂ ਹੈ, ਮੈਂ ਹੋਰ ਗਲਤ ਦੱਸ ਦਵਾਂ, ਬਟ 25, 27 ਹੋਣਗੇ, ਸਾਰੀ ਕੰਟਰੀਜ਼ ਤੋਂ ਆਏ ਹੋਣਗੇ।
ਗੋਲਡ ਕਿੱਥੇ ਆਇਆ?
ਗੋਲਡ ਕਜ਼ਾਕਿਸਤਾਨ ਦਾ।
ਕਜ਼ਾਕਿਸਤਾਨ ਦਾ।
ਹਾਂਜੀ।
ਤਾਂ ਕਿਸ ਤਰ੍ਹਾਂ ਫੀਲ ਹੋ ਰਿਹਾ? ਕਿਉਂਕਿ ਅਸੀਂ ਪਹਿਲਾਂ ਤੁਹਾਡੇ ਇੰਟਰਵਿਊ ਕਰਕੇ ਗਏ ਸੀ ਜਦ ਤੁਸੀਂ ਜਾਣਾ ਸੀ, ਤੁਸੀਂ ਇਹ ਗੱਲ ਕਹੀ ਸੀ ਕਿ ਮੈਨੂੰ ਵਿਸ਼ਵਾਸ ਹੀ ਨਹੀਂ।
ਹਾਂਜੀ, ਮੈਨੂੰ ਉਹੀ ਮਤਲਬ ਕਾਫੀ ਅੱਛੀ ਅਚੀਵਮੈਂਟ ਲੱਗ ਰਹੀ ਆਪਣੇ ਵਾਸਤੇ, ਕਿਉਂਕਿ ਮੈਂ ਬਿਲਕੁਲ ਸੋਚਿਆ ਨਹੀਂ ਸੀਗਾ ਵੀ ਮੇਰਾ ਮਤਲਬ ਪਾਰਟਿਸਿਪੇਸ਼ਨ ਹੋਏਗੀ ਜਾਂ ਨਹੀਂ ਹੋਏਗੀ, ਤਾਂ ਮੈਂ ਮਤਲਬ ਕਲੂਲੈਸ ਸੀਗੀ ਹੋਏਗੀ ਜਾਂ ਨਹੀਂ। ਹੁਣ ਜਾ ਕੇ ਵੀ ਆ ਗਈ ਹਾਂ, ਮੈਡਲ ਵੀ ਲੈ ਕੇ ਆ ਗਈ ਹਾਂ, ਤਾਂ ਕਾਫੀ ਅਨਰੀਅਲ ਜਿਹਾ ਲੱਗ ਰਿਹਾ ਹਲੇ ਤੱਕ ਮੈਨੂੰ।
ਤਾਂ ਕਿਹੜੀ ਅਕੈਡਮੀ ਹੈ ਤੁਹਾਡੀ, ਤੁਹਾਡੇ ਕੋਚ ਕੌਣ?
ਮੇਰੀ ਬੈਸਟ ਸ਼ੂਟਰ ਸ਼ੂਟਿੰਗ ਅਕੈਡਮੀ ਹੈ, my coach is my father Parvez Joshi.
Joshi ji, ਕੀ ਕਹਿਣਾ ਚਾਹੋਗੇ, ਤੁਹਾਡਾ ਬੱਚਾ ਸਿਲਵਰ ਮੈਡਲ ਕੀ ਇਹ
ਸਰ, ਉਸ ਟੂਰਨਾਮੈਂਟ ਦਾ ਮੈਸਕਟ ਹੈ ਵਾਈਟ ਟਾਈਗਰ। ਉੱਥੇ ਹਰ ਟੂਰਨਾਮੈਂਟ ਦੇ ਵਿੱਚ ਇੰਟਰਨੈਸ਼ਨਲ ਜਿਹੜੇ ਵੀ ਮੈਡਲਿਸਟ ਹੁੰਦੇ, ਉਹਨਾਂ ਨੂੰ ਇੱਕ ਮੈਸਕਟ ਐਜ਼ ਅ ਗਿਫਟ ਮਿਲਦਾ ਹੈ, ਤੇ ਸਾਨੂੰ ਵੀ ਮੈਡਲਿਸਟ ਨੂੰ ਸਾਰਿਆਂ ਨੂੰ ਮਿਲਿਆ ਮੈਸਕਟ ਗਿਫਟ ਦੇ ਵਿੱਚ।
ਇੱਕ ਵਾਰ ਮੈਡਲ ਦੇਖਣਾ ਚਾਹਾਂਗੇ।
ਹਾਂਜੀ।
ਚਲੋ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ ਨਾ, ਸਾਡੇ ਅਕੈਡਮੀ ਦਾ ਬੱਚਾ ਕ੍ਰਿਸ਼ੀਕਾ ਜੋਸ਼ੀ 16ਵੀਂ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ, ਜਿਹੜੇ ਕਿ ਏਸ਼ੀਆ ਦਾ ਇੱਕ ਬਹੁਤ ਵੱਡਾ ਇਵੈਂਟ ਸ਼ੂਟਿੰਗ ਦਾ ਮੰਨਿਆ ਜਾਂਦਾ ਹੈ, ਉਹਦੇ ਵਿੱਚ ਮੈਡਲ ਲੈ ਕੇ ਆਏ, ਸੋ ਬਹੁਤ ਪ੍ਰਾਊਡ ਫੀਲ ਹੋਇਆ। ਐਜ਼ ਏ ਫਾਦਰ ਵੀ ਬਹੁਤ ਪ੍ਰਾਊਡ ਫੀਲ ਹੋਇਆ, ਐਜ਼ ਏ ਕੋਚ ਵੀ ਬਹੁਤ ਪ੍ਰਾਊਡ ਫੀਲ ਹੋਇਆ।
ਤਾਂ ਕਿੱਦਾਂ ਦਾ ਲੱਗਦਾ ਹੈ ਜਿਵੇਂ ਸਿਲਵਰ ਲੈ ਕੇ ਆਈਏ ਕਿ ਅੱਗੇ ਵਾਸਤੇ ਆਪਾਂ ਪ੍ਰਪੇਅਰ ਹੋਈਏ ਕਿ ਆਪਾਂ ਗੋਲਡ ਲੈ ਕੇ ਆ ਸਕਦੇ?
ਹਾਂਜੀ ਸਰ, 100% ਗੋਲਡ ਲੈ ਕੇ ਆਵਾਂਗੇ। ਸਾਡੇ ਕਈ ਬੱਚੇ ਮੈਡਲਿਸਟ ਹੈ, ਗੋਲਡ ਟੋਪਰ ਵੀ ਹੈਗੇ ਜੀ। ਪਰਮਾਤਮਾ ਕਿਰਪਾ ਰੱਖੇ, ਅਸੀਂ ਤਾਂ ਆਪਣੇ ਡ੍ਰੀਮ ਨੂੰ ਪੂਰਾ ਕਰਨ ਵਾਸਤੇ ਲੱਗੇ ਹੋਏ ਆ। ਮੇਰਾ ਇੱਕੋ ਡ੍ਰੀਮ ਹੈ, ਓਲੰਪਿਕਸ ਦੇ ਵਿੱਚ ਆਪਣਾ ਬੱਚਾ ਜਿਹੜਾ ਹੈਗਾ ਗੋਲਡ ਮੈਡਲ ਲੈ ਕੇ ਆਵੇ। ਉਹਦੇ ਵਾਸਤੇ ਅਸੀਂ ਦਿਨ ਰਾਤ ਇੱਕ ਕਰ ਰਹੇ ਜੀ। ਸਾਡੇ ਕਈ ਬੱਚੇ, ਕੋਈ ਐਸਾ ਹਿੰਦੁਸਤਾਨ ਟੂਰਨਾਮੈਂਟ ਜਿਸ 'ਚ ਮੈਡਲ ਨਾ ਮਾਰ ਕੇ ਆਏ ਹੋਣ।
ਤੇ ਬਟ ਇਹ ਵੀ ਓਲੰਪਿਕਸ ਦੇ ਵਿੱਚ ਪਾਰਟਿਸਿਪੇਸ਼ਨ ਹੈਗੀ ਹੈ, ਸੋ ਡ੍ਰੀਮ ਹੈ ਬਹੁਤ ਜਲਦ ਅਸੀਂ ਇਹ ਪੂਰਾ ਕਰਾਂਗੇ, ਓਲੰਪਿਕਸ ਦੇ ਵਿੱਚੋਂ ਮੈਡਲ ਲੈ ਕੇ ਆਵਾਂਗੇ, ਦੇਸ਼ ਵਾਸਤੇ ਮੈਡਲ ਲੈ ਕੇ ਆਵਾਂਗੇ।
ਤੁਹਾਡੀ ਜਿਹੜੀ ਅਕੈਡਮੀ ਹੈ, ਕਿੱਥੇ ਹੈ ਔਰ ਤੁਹਾਡੀ ਅਕੈਡਮੀ ਖੁੱਲੇ ਨੂੰ ਕਿੰਨੀ ਦੇਰ ਹੋ ਚੁੱਕੀ ਹੈ?
ਸਰ, ਸਾਡੀ ਪੰਜਾਬ ਦੀ ਸਭ ਤੋਂ ਪੁਰਾਣੀ ਅਕੈਡਮੀ ਹੈ ਜੀ, 2011 ਦੀ ਇਹ ਅਕੈਡਮੀ ਚੱਲ ਰਹੀ ਹੈ ਜੀ ਇਹ। ਤੇ ਆਪਣਾ ਕਈ ਬੱਚੇ ਇੱਥੋਂ ਦੇ ਇੰਟਰਨੈਸ਼ਨਲ ਨਿਕਲ ਕੇ ਗਏ ਆ ਜੀ ਇਹ, ਤੇ ਅਕੈਡਮੀ ਦਾ ਨਾਮ ਹੈ ਬੈਸਟ ਸ਼ੂਟਰ ਸ਼ੂਟਿੰਗ ਅਕੈਡਮੀ।
ਠੀਕ ਹੈ, ਤਾਂ ਉਸ ਤੋਂ ਬਾਅਦ ਇੱਕ ਸਿਲਵਰ ਮੈਡਲ ਜਿਹੜਾ ਲੈ ਕੇ ਆਏ, ਕਿਸ ਤਰ੍ਹਾਂ ਲੱਗਾ?
ਸਰ, ਬਹੁਤ ਅੱਛਾ ਲੱਗ ਰਿਹਾ, ਬੜੀ ਪ੍ਰਾਊਡ ਮੋਮੈਂਟ ਹੈ ਇੱਕ ਮਾਂ ਵਾਸਤੇ, ਕਿਉਂਕਿ ਜਦੋਂ ਬੱਚੇ ਕੁਝ ਕਰਦੇ ਆ ਨਾ, ਤਾਂ ਮੋਸਟਲੀ ਸਾਰੇ ਕਹਿੰਦੇ ਆ ਕਿ ਮੇਰੀ ਧੀ ਨੇ ਐਵੇਂ ਕੀਤਾ, ਮੇਰੀ ਧੀ ਨੇ ਐਵੇਂ ਕੀਤਾ। ਤਾਂ ਮੈਨੂੰ ਵੀ ਇਹ ਅੱਜ ਕਹਿ ਕੇ ਬੜਾ ਫਖਰ ਮਹਿਸੂਸ ਹੋ ਰਿਹਾ ਕਿ ਮੇਰੀ ਧੀ ਨੇ ਵੀ ਬਹੁਤ ਅੱਛਾ ਕੀਤਾ, ਜਿਹੜਾ ਕਿ ਉਹ ਬਾਹਰਲੇ ਦੇਸ਼ 'ਚ ਜਾ ਕੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਕੇ ਆਈ ਤੇ ਸਿਲਵਰ ਮੈਡਲ ਲੈ ਕੇ ਆਈ।
ਤਾਂ ਅੱਗੇ ਵਾਸਤੇ ਵੀ ਕਹਿੰਦੇ ਹੋ ਵੀ ਅਚੀਵ ਕਰੇ?
ਬਿਲਕੁਲ ਸਰ, ਬਿਲਕੁਲ ਜੀ, ਇਸ ਤੋਂ ਅੱਗੇ ਵੀ ਜਾਏਗੀ ਸਰ, ਅੱਗੋਂ ਵੀ ਇੰਟਰਨੈਸ਼ਨਲ ਟੂਰਨਾਮੈਂਟਸ ਖੇਲੇਗੀ, ਨੈਸ਼ਨਲਸ ਵੀ ਖੇਲੇਗੀ ਔਰ ਮੈਡਲ ਜਿੱਤ ਕੇ ਆਏਗੀ, ਆਪਣੇ ਦੇਸ਼ ਦਾ, ਆਪਣੇ ਪਾਪਾ ਦਾ ਨਾਮ ਰੌਸ਼ਨ ਕਰੇਗੀ।
ਅਕੈਡਮੀ ਦਾ?
ਅਕੈਡਮੀ ਦਾ ਨਾਮ ਤਾਂ ਹੈ ਹੀ ਹੈ ਸਰ, ਬਿਲਕੁਲ ਜੀ।
ਬਿਲਕੁਲ ਇੱਕ।